ਬਾਬਾ, ਬਾਬਾ, ਆਪਣੇ ਕੋਲ ਵੀ ਐਨਰਜੀ ਥੋੜੀ ਹੈ ਤੇ ਇਹਨਾਂ ਨੂੰ ਵੇਖਦੇ ਆ। ਹੁਣ ਇਹ ਮਗਰ ਚੱਲਿਆ, ਹੁਣ ਚੱਲੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਲਗਾਤਾਰ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਹਾਂ, ਤਾਂ ਤਸਵੀਰਾਂ ਹੰਸਰਾਜ ਹੰਸ ਦੇ ਪ੍ਰੋਗਰਾਮ ਦੀਆਂ ਨੇ, ਜਿੱਥੇ ਕਿ ਅੱਜ ਲੋਕ ਸਭਾ ਹਲਕਾ ਗਿੱਦੜਬਾਹਾ ਦੇ ਵਿੱਚ ਲਗਾਤਾਰ ਹੰਸਰਾਜ ਹੰਸ ਦਾ ਦੌਰਾ ਹੈ ਤੇ ਇੱਕ ਪਾਸੇ ਜਿਹੜੇ ਕਿਸਾਨ ਨੇ ਤੇ ਵੱਡਾ ਪੁਲਿਸ ਪ੍ਰਸ਼ਾਸਨ ਬਲ ਲਾਇਆ ਹੋਇਆ, ਤਾਂ ਉਦੋਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਾਂ ਇਹ ਇੱਧਰ ਜਿਹੜੇ ਕਿਸਾਨ ਤੇ ਜਿਹੜੀ ਸਿਕਿਉਰਿਟੀ ਲਗਾਈ ਗਈ ਹੈ, ਤਾਂ ਉਹਨਾਂ ਦੀਆਂ ਤਸਵੀਰਾਂ ਨੇ। ਤਾਂ ਇੱਕ ਪਾਸੇ ਕਿਸਾਨ ਜੋ ਲਗਾਤਾਰ ਆਪਦੇ ਸਵਾਲ ਪੁੱਛਣ ਵਾਸਤੇ ਖੜੇ ਹੋ ਜਾਂਦੇ ਨੇ, ਤਾਂ ਤਮਾਮ ਤਸਵੀਰਾਂ ਨੇ। ਕੋਈ ਕੁਝ ਦੇਰ ਬਾਅਦ ਹੰਸਰਾਜ ਹੰਸ ਨੇ ਇੱਥੇ ਪਹੁੰਚਣਾ ਹੈ, ਤਾਂ ਉਸ ਤੋਂ ਪਹਿਲਾਂ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਇੱਥੇ ਅਲਰਟ ਕਰ ਦਿੱਤਾ ਗਿਆ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੂੰ ਅਲਰਟ ਕਰ ਦਿੱਤਾ ਗਿਆ ਤੇ ਤਮਾਮ ਜਿਹੜੇ ਐਸਪੀ ਨੇ, ਐਸਪੀ ਹੈੱਡਕੁਆਟਰ ਨੇ, ਉਹ ਚਹਿਲ ਸਾਹਿਬ ਇੱਥੇ ਪਹੁੰਚੇ ਨੇ ਤੇ ਤਮਾਮ ਡੀਐਸਪੀ ਸ਼੍ਰੀ ਮੁਕਤਸਰ ਸਾਹਿਬ ਸਤਨਾਮ ਸਿੰਘ ਵੀ ਇੱਥੇ ਨੇ। ਤਾਂ ਤਮਾਮ ਦੀਆਂ ਜਿਹੜੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹਨਾਂ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਸਵਾਲਾਂ ਦੇ ਜਵਾਬ ਹੈ ਉਹ ਕੈਂਡੀਡੇਟ ਦੇਵੇ, ਤਾਂ ਉਸ ਤੋਂ ਬਾਅਦ ਜੇ ਸਾਡੇ ਸਵਾਲਾਂ ਦੇ ਜਵਾਬ ਦਿੰਦੇ ਠੀਕ ਹੈ, ਨਹੀਂ ਤਾਂ ਜਿਹੜਾ ਸਾਡੇ ਲਗਾਤਾਰ ਵਿਰੋਧ ਹੈ ਪਿੰਡਾਂ ਦੇ ਦਿੱਲੀ ਜਾਣ ਨੂੰ ਲੈ ਕੇ ਸੀਗਾ, ਤਾਂ ਦਿੱਲੀ ਸਾਨੂੰ ਕਿਉਂ ਨਹੀਂ ਜਾਣ ਦਿੱਤਾ ਗਿਆ, ਤਮਾਮ ਜਾਣਕਾਰੀ ਹੈ। ਤਾਂ ਇਹ ਇੱਥੋਂ ਦੀਆਂ ਤਸਵੀਰਾਂ ਨੇ। ਤਾਂ ਬਤੌਰੀ ਜਾਣਕਾਰੀ ਲਈ ਬਣੇ ਰਹੋ Punjab Haryana live ਨਾਲ।
ਦੂਰ ਹੈ, ਜਿੱਥੇ ਗਰੀਬ ਘਰ ਰਹਿੰਦੇ ਆ, ਗਰੀਬ ਮੇਰੇ ਭਰਾ ਮਜ਼ਦੂਰ ਰਹਿੰਦੇ ਆ, ਜਿਨ੍ਹਾਂ ਦਾ ਤੂੰ ਮਸੀਹਾ ਕਹਾਉਣਾ, ਕਿ ਉਹਨਾਂ ਦੀ ਕਿਸੇ ਧੀ ਨੇ ਜਿਹਦੇ ਕੋਲੇ ਇੰਨੀ ਆਮਦਨ ਹੈ ਨਹੀਂ ਵੀ ਉਹ ਪਲੱਸ 2 ਕਰਨ ਵਾਸਤੇ ਸ਼ਹਿਰ ਆ ਸਕੇ, ਉਹ ਕਿਰਾਇਆ ਐਲੀਜੀਬਲ ਕਰ ਸਕੇ ਕਿਸੇ ਵੈਨ ਦਾ, ਕੀ ਤੁਹਾਡੀ ਸਰਕਾਰ 10 ਸਾਲ ਰਹਿ ਗਈ ਹੈ, ਕੀ ਉਹ ਪਲੱਸ 2 ਦਾ ਸਕੂਲ ਹਰੇਕ ਪਿੰਡ ਵਿੱਚ ਮੁਹੱਈਆ ਹੈ? ਜਾਂ ਦੂਜੇ ਨੰਬਰ ਤੇ ਜਾਂ ਸਰਦਾਰ ਹੰਸਰਾਜ ਜੀ, ਤੁਸੀਂ ਪਹਿਲਾਂ ਵੀ ਐਮਪੀ ਰਹੇ ਹੋ, 10 ਸਾਲ ਤੁਹਾਡੀ ਸਰਕਾਰ ਰਹੀ ਹੈ, ਕੀ ਤੁਸੀਂ ਅੱਜ ਇੱਥੇ ਸਾਡੇ ਸਿਵਲ ਹਸਪਤਾਲ ਦੇ ਵਿੱਚੋਂ ਕਦੇ ਬੁਖਾਰ ਦੀ ਗੋਲੀ ਲਈ ਹੈ ਜਾਂ ਤੁਹਾਡੇ ਕਿਸੇ ਪਰਿਵਾਰ ਦੇ ਮੈਂਬਰ ਨੇ ਲਈ ਹੈ? ਤਾਂ ਗੋਂਗਲੂਆਂ ਤੇ ਮਿੱਟੀ ਝਾੜ ਕੇ ਜਾਂ ਪਾੜ ਕੇ ਟੱਪ ਜਾਓ। ਪ੍ਰਸ਼ਾਸਨ ਨੂੰ ਬੇਨਤੀ ਆ, ਹੁਣ ਵਾਰ-ਵਾਰ ਕਰ ਲਿਆ, ਸਾਨੂੰ ਪਤਾ ਲੱਗ ਗਿਆ ਤੁਸੀਂ ਟਪਾਉਣਾ, ਪਰ ਕੋਈ ਨਹੀਂ, ਟਪਾ ਲਓਗੇ, ਕੋਈ ਚੱਕਰ ਨਹੀਂ। ਇਦੋਂ ਗਾਂਹ ਫਿਰ ਇਹਨੇ ਰੋਟੀ ਵੀ ਇੱਥੇ ਖਾਣੀ ਹੈ ਤੇ ਭਲਾਈਆਂ ਨੇ ਵੀ ਜਾਣਾ ਤੇ ਕੋਟ ਭਾਈ ਵੀ ਜਾਣਾ। ਫਿਰ ਸਾਨੂੰ ਜਾਂ ਤਾਂ ਹੁਣ ਫੜ ਲਓ ਤੇ ਜਾਂ ਫਿਰ ਅਸੀਂ ਵੀ ਆਪਦੇ ਤਿਆਰ ਹੋ ਜਾਂਗੇ।
ਸਰ, ਤੁਹਾਨੂੰ ਬੇਨਤੀ ਕਰੀ ਸੀ ਵੀ ਲੇਅਰ ਬਣਾ ਕੇ ਸਵਾਲ ਕਰਾ ਦਿਓ, ਪਰ ਮੈਨੂੰ ਲੱਗਦਾ ਨਹੀਂ ਤੁਸੀਂ ਕਰਾਓਗੇ ਜੀ, ਕਿਉਂਕਿ ਅਸੀਂ ਇੰਨੀ ਦੂਰ ਖੜ ਕੇ ਵੀ ਸਵਾਲ ਕਰਨ ਨੂੰ ਤਿਆਰ ਹਾਂ। ਆਹੀ ਜਵਾਬ ਜੀ ਤੁਹਾਡਾ ਇਦੋਂ ਗਾਂਹ ਆਉਣਾ। ਅਸੀਂ ਜਾਣਦੇ ਹਾਂ, ਪਰ ਅਸੀਂ ਕੋਈ ਹੁੱਲੜਬਾਜ਼ੀ ਇੱਥੇ ਨਹੀਂ ਕਰਾਂਗੇ। ਪਰ ਭਲਾਈਆਂ ਦੇ ਵਿੱਚ ਤੁਸੀਂ ਫੋਰਸ ਲਾ ਲਿਓ, ਅਸੀਂ ਆਪਦੀ ਲਾ ਲਾਂਗੇ, ਫਿਰ ਉੱਥੇ ਨਿਕਲਾਂਗੇ। ਇੱਥੇ ਰੋਡ ਜਾਮ ਹੋਊਗਾ ਜਾਂ ਗ੍ਰਿਫਤਾਰ ਕਰ ਲਿਓ, ਅਸੀਂ ਇੱਥੇ ਬੈਠੇ ਆ, ਉੱਥੇ ਲੇਅਰ ਤੁਹਾਡੀ ਪੁਲਿਸ ਦੀ ਖੜੀ ਆ, ਸਾਡੀ ਤਲਾਸ਼ੀ ਲੈ ਲਓ, ਅਸੀਂ ਇੱਥੇ ਖੜੇ ਆ, ਸਵਾਲ ਸਿੱਧਾ ਪਾਸ ਹੈ। ਇੱਥੇ ਸਾਡੀ ਤਲਾਸ਼ੀ ਲੈ ਲਓ, ਅਸੀਂ ਅੱਤਵਾਦੀ ਨਹੀਂ, ਕਿਸਾਨ ਆ, ਮਜ਼ਦੂਰ ਆ, ਤਲਾਸ਼ੀ ਲਓ, ਸਾਰੀ ਫੋਰਸ ਲੈ ਜਾਓ, ਇੱਥੇ ਖੜੇ ਆ, ਪਰਲੇ ਪਾਸੇ ਜਵਾਬ ਸਵਾਲ। ਕੀ ਮਜ਼ਦੂਰ ਦੀ ਦਿਹਾੜੀ ਤੁਹਾਨੂੰ ਹਰੀਕੇ ਪਿੰਡ 'ਚ ਹੋਇਆ ਸੀ, ਪਰ ਗਿੱਦੜਬਾਹਾ ਪ੍ਰਸ਼ਾਸਨ ਮੁਰਦਾਬਾਦ, ਗਿੱਦੜਬਾਹਾ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਬਾਬਾ, ਬਾਬਾ, ਆਪਣੇ ਕੋਲ ਵੀ ਐਨਰਜੀ ਥੋੜੀ ਹੈ, ਇਹਨਾਂ ਨੂੰ ਵੇਖਦੇ ਆ। ਹੁਣ ਇਹ ਮਗਰ ਚੱਲਿਆ, ਹੁਣ ਚੱਲੋ। ਚੱਲਣ।
ਸੜਕ ਰੋਕਿਆ ਕਰਾਂਗੇ, ਪਹਿਲਾਂ ਦੱਸਤਾ। ਹੁਣ ਨਹੀਂ। ਹਾਂ।
ਕਾਰ ਤੋਰ ਲਓ, ਹੁਣ ਦੇਖਾਂਗੇ ਪ੍ਰਸ਼ਾਸਨ ਗ੍ਰਿਫਤਾਰ ਕਰਦਾ ਕਿ ਕੀ ਕਰਦਾ। ਪਰ ਪ੍ਰਸ਼ਾਸਨ ਵਾਅਦੇ ਤੋਂ ਮੁੱਕਰਿਆ, ਕਿਸਾਨ ਵਾਅਦੇ ਤੇ ਰਹੇ ਆ, ਪ੍ਰਸ਼ਾਸਨ ਨੇ ਧੋਖਾ ਕਰਿਆ। ਮੀਡੀਆ ਸਾਰੀ ਹੈ, ਅਸੀਂ ਆ ਦਾਇਰੇ ਦੇ ਵਿੱਚ ਖੜ ਕੇ ਇੱਥੋਂ ਸਵਾਲ ਪਾਸ ਕਰਦੇ ਸੀ, ਉਧਰਲੇ ਬੜੇ ਗੋਲੀ ਤਾਂ ਨਹੀਂ ਚੱਲਦੀ ਸੀ। ਨਾਰੇ ਵੀ ਲਾ ਲਾਂਗੇ, ਡੀਐਸਪੀ ਨੂੰ ਵੀ ਕਹਦਾ ਵੀ
ਸਾਨੂੰ ਵਿਸ਼ਵਾਸ ਦਿਵਾਇਆ ਸੀ ਜਸਵੀਰ ਸਿੰਘ ਨੇ ਵੀ ਮੈਂ ਤੁਹਾਡੀ ਗੱਲ ਕਰਾਉਣਾ।
ਇੱਥੇ ਇੱਕ ਬਾਬਾ ਜੀ, ਆਹ ਮੀਡੀਆ 'ਤੇ ਸਵਾਲ ਹੈ, ਇਹ ਮੀਡੀਆ ਨੂੰ ਜਵਾਬ ਦੇ ਜੇ ਕਿ ਮਜ਼ਦੂਰ ਦੀ ਦਿਹਾੜੀ ਕਿੰਨੀ ਹੈ। ਇਹਨੂੰ ਪਤਾ ਗਿੱਦੜਬਾਹਾ ਦੇ ਲੋਕਲ ਉੱਥੋਂ ਭੇਜਿਆ ਸੀ, ਇਹਨੂੰ ਜਵਾਬ ਹਜੇ ਤੱਕ ਹੈ ਨਹੀਂ, ਜੇ ਹੈਗਾ ਤਾਂ ਇੱਥੇ ਜਵਾਬ ਦੇ ਜੇ। ਕੀ ਗਰੀਬ ਗਿੱਦੜਬਾਹਾ ਦੇ ਵਿੱਚ ਜੇ ਲਗਾਤਾਰ ਦੋ ਮਰੀਜ਼ ਐਮਰਜੈਂਸੀ ਹੋ ਜਾਣ, ਕੀ ਐਂਬੂਲੈਂਸ ਦੀ ਸਹੂਲਤ ਹੈ ਕਿ ਗਿੱਦੜਬਾਹੇ 'ਚ ਦੋ ਵਾਰੀ ਸਰਕਾਰੀ, ਦੋ ਐਟ ਏ ਟਾਈਮ ਮਰੀਜ਼ ਲੈ ਜਾਏ ਸਰਕਾਰੀ? ਨਹੀਂ। ਕੀ ਪਲੱਸ 1 ਪਲੱਸ 2 ਦੇ ਹਰੇਕ ਪਿੰਡ ਦੇ ਵਿੱਚ ਸਕੂਲ ਖੁੱਲ ਗਏ? 10 ਸਾਲ ਸਰਕਾਰ ਰਹਿ ਗਈ ਹੈ, ਕਿਸਾਨਾਂ ਵਾਲਾ ਮੁੱਦਾ ਹੀ ਛੱਡਤਾ ਸੀ। ਹੁਣ ਕਿਸਾਨੀ ਵਾਲੇ ਤੇ ਤਾਂ ਭੱਜਣਾ ਹੀ ਭੱਜਣਾ, ਇਸ ਤੇ ਤਾਂ ਦੇ ਜਾਂਦਾ। ਪਰ ਹੁਣ ਇਹ ਬੇਨਤੀ ਹੈ, ਅਸੀਂ ਪੈਦਲ ਚੱਲਾਂਗੇ, ਉਹ ਗਿਆ ਜਿੱਥੇ ਜਾਵੇ, ਅਸੀਂ ਪੈਦਲ ਸ਼ਹਿਰ 'ਚ ਚੱਲਾਂਗੇ, ਮਾਰਚ ਕਰਾਂਗੇ, ਇੱਕ ਗੱਡੀ ਜਾਊਗੀ। ਹੁਣ ਪਰ ਜੇ ਉਹਨੂੰ ਸਿਕਿਉਰਿਟੀ ਦਿੰਦੀ ਹੈ ਤਾਂ ਪ੍ਰਸ਼ਾਸਨ ਸਾਨੂੰ ਵੀ ਸਿਕਿਉਰਿਟੀ ਦੇਵੇ, ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਹਾਂ। ਉਹ ਜਾਂਦਾ ਜਾਵੇ, ਸਾਨੂੰ ਕੋਈ ਮਤਲਬ ਨਹੀਂ। ਅਸੀਂ ਹੁਣ ਗਿੱਦੜਬਾਹੇ ਵਿੱਚ ਪੈਦਲ ਮਾਰਚ ਕਰਾਂਗੇ, ਸਾਡੀ ਆ ਗੱਡੀ ਮੂਹਰੇ ਲੱਗੂਗੀ, ਅਸੀਂ ਮਗਰ ਚੱਲਾਂਗੇ, ਅਸੀਂ ਮੁਰਦਾਬਾਦ ਕਰਦੇ ਹੀ ਜਾਵਾਂਗੇ। ਜੇ ਸਾਡਾ ਹੱਕ ਹੈ ਜਾਂ ਸਾਨੂੰ ਗ੍ਰਿਫਤਾਰ ਕਰ ਲਿਓ, ਤੁਹਾਡੀ ਇੱਛਾ ਹੈਗੀ ਹੈ। ਚਲੋ ਬਾਬਾ ਜੀ, ਕੱਢੋ।
5 ਮਿੰਟ ਕੋਈ ਇਹਨਾਂ ਨੇ ਸਾਡੇ ਨਾਲ ਧੋਖਾ ਕਰਿਆ ਪ੍ਰਸ਼ਾਸਨ ਨੇ ਵੀ ਜੀ। ਸਾਨੂੰ ਕਹਿ ਕੇ ਇਹਨਾਂ ਨੇ
ਗੱਲ ਤੋਂ ਭੱਜੇ, ਸਾਨੂੰ ਸਾਡੀ ਮਜਬੂਰੀ ਹੈ ਜੀ।
ਬਾਬਾ ਜੀ,
ਉਹ ਕਹਿੰਦੇ ਵੀ ਸਾਡੀ ਗੱਲ ਹੋ ਗਈ ਪਹਿਲਾਂ 35, 40 ਮਿੰਟ।
ਬਾਬਾ ਜੀ, ਬਾਬਾ ਜੀ, ਆਪਾਂ ਹੰਸਰਾਜ ਮਗਰ ਨਹੀਂ ਜਾਂਦੇ।
ਮੇਰੀ ਗੱਲ ਸੁਣੋ ਜੀ, ਸਰਦਾਰ ਜਸਵੀਰ ਸਿੰਘ ਨੇ ਕਿਹਾ ਵੀ ਤੁਹਾਨੂੰ 5 ਮਿੰਟ ਲਵਾ ਦਿਆਂਗੇ, ਤਿੰਨ ਜਣੇ ਸਵਾਲ ਕਰਨੇ ਆ ਜੀ। ਹੱਥ ਸਵਾਲ।
ਪ੍ਰਸ਼ਾਸਨ ਰੋਕਣਾ ਸਾਨੂੰ ਪੈਦਲ।
ਤਾਂ ਲਗਾਤਾਰ ਜਿਹੜੀ ਪ੍ਰਸ਼ਾਸਨ ਨਾਲ ਜੋ ਹੰਸਰਾਜ ਹੰਸ ਨੇ ਗੱਲ ਕਰਨ ਤੋਂ ਇਨਕਾਰ ਕਰਨ ਤੋਂ ਬਾਅਦ ਜਿਹੜਾ ਕਿਸਾਨ ਹੈ ਉਹ ਪੈਦਲ ਮਾਰਚ ਦਾ ਐਲਾਨ ਕਰ ਚੁੱਕੇ ਨੇ। ਤਾਂ ਤਮਾਮ ਦੀਆਂ ਤਸਵੀਰਾਂ ਨੇ ਇਹ। ਇਹ ਗਿੱਦੜਬਾਹਾ ਦੀਆਂ ਤਸਵੀਰਾਂ ਨੇ ਜਿੱਥੇ ਕਿ ਹੰਸਰਾਜ ਹੰਸ ਤੋਂ ਨਾਰਾਜ਼ ਹੋਣ ਤੋਂ ਬਾਅਦ ਤਾਂ ਇਹ ਪੈਦਲ ਮਾਰਚ ਦਾ ਐਲਾਨ ਕਿਸਾਨਾਂ ਵੱਲੋਂ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਨਾਲ ਕੋਈ ਸਹਿਮਤੀ ਬਣਦੀ ਹੈ ਜਾਂ ਫਿਰ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ ਹੈ। ਤਾਂ ਆਪਸ ਦੇ ਵਿੱਚ ਪ੍ਰਸ਼ਾਸਨ ਤੇ ਜਿਹੜੀ ਕਿਸਾਨਾਂ ਦੀ ਜਿਹੜੀ ਆਪਸੀ ਬਣੀ ਹੋਈ ਹੈ, ਤਾਂ ਉਹ ਦੇਖਣ ਦਾ ਇੱਕ ਅੱਗੇ ਦੀ ਕੀ ਰੂਪਰੇਖਾ ਜਾਂ ਕਿਸਾਨ ਜਥੇਬੰਦੀ ਵੱਲੋਂ ਰਚੀ ਜਾਂਦੀ ਹੈ, ਜਾਂ ਕੀ ਹੰਸਰਾਜ ਹੰਸ ਨਾਲ ਗੱਲ ਕਰਵਾਉਣ ਵਾਸਤੇ ਜਾਂ ਹੰਸਰਾਜ ਹੰਸ ਗੱਲ ਕਰਨ ਵਾਸਤੇ ਰਾਜ਼ੀ ਹੁੰਦੇ ਜਾਂ ਨਹੀਂ ਹੁੰਦੇ। ਪਰ ਜਿਹੜਾ ਬੀਜੇਪੀ ਦਾ ਕਾਰਜਕ੍ਰਮ ਸੀ, ਉਸ ਤੋਂ ਹੰਸਰਾਜ ਹੰਸ ਪ੍ਰੋਗਰਾਮ ਆਪਦਾ ਕਰਕੇ ਉੱਥੋਂ ਨਿਕਲ ਗਏ ਨੇ। ਤਾਂ ਤਮਾਮ ਕਿਸਾਨ ਜਥੇਬੰਦੀ ਹੈ ਤਾਂ ਉਹ ਜਿਹੜੀ ਗੱਲਬਾਤ ਕਰਨ ਵਾਸਤੇ ਜੋ ਪ੍ਰਸ਼ਾਸਨ ਨੂੰ, ਉਹ ਪ੍ਰਸ਼ਾਸਨ ਹੈ ਜਿਹੜਾ ਮੂਹਰੇ ਲੱਗਿਆ ਹੋਇਆ ਹੈ।
ਚਲੋ ਕੋਈ ਨਹੀਂ, ਸਾਡੇ ਭਾਈ ਡਿਊਟੀ ਤੁਸੀਂ ਕਰ ਰਹੇ ਆ, ਸਾਡੇ ਨਾਲ ਤੁਸੀਂ 2 ਮਿੰਟ ਖੜ੍ਹ ਜਾਓ, 5 ਮਿੰਟ ਖੜ੍ਹ ਜਾਓ ਤੁਸੀਂ।
ਸਰ, ਤੁਸੀਂ ਜਿੰਨਾ ਟਾਈਮ ਲੈਣਾ ਚਾਹੁੰਦੇ ਅਸੀਂ ਦੇਣ ਨੂੰ ਤਿਆਰ ਆ।
ਜਿਨ੍ਹਾਂ ਨੇ ਗੱਲ ਕਰਨੀ ਉਹਨਾਂ ਨਾਲ ਗੱਲ। ਇੱਕ ਮਿੰਟ ਬਾਈ, ਸਾਨੂੰ ਪਹਿਲਾਂ ਪੂਰਾ ਜਵਾਬ ਹੀ ਦੇ ਦਿੰਦੇ ਵੀ ਉਹ ਨਹੀਂ ਗੱਲ ਕਰਦੇ, ਸਾਨੂੰ ਪਤਾ ਹੀ ਸੀਗਾ। ਸਾਨੂੰ ਮਾਰਚ ਦਾ ਕਰਨ
ਬਾਬਾ ਜੀ ਪੁੱਛਿਆ ਜੋ 20 ਮਿੰਟਾਂ ਦਾ ਟਾਈਮ ਹੈ, 20 ਮਿੰਟਾਂ ਨੂੰ ਆਪਾਂ ਮਾਰਚ ਕਰਨ ਲੱਗਾਂਗੇ।
ਸਤਿ ਸ਼੍ਰੀ ਅਕਾਲ। ਇਸ ਟਾਈਮ ਅਸੀਂ ਗਿੱਦੜਬਾਹਾ ਦੇ ਵਿੱਚ ਹਾਂ, ਜਿੱਥੇ ਕਿ ਹੰਸਰਾਜ ਹੰਸ ਦਾ ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਸਵਾਲ ਪੁੱਛਣ ਵਾਸਤੇ ਅਗਰ ਇਸ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਤਾਂ ਫਿਰ ਵਿਰੋਧ ਦੀ ਰਣਨੀਤੀ ਅੱਗੇ ਵਾਸਤੇ ਰਹਿੰਦੀ ਹੈ। ਮੇਰੇ ਨਾਲ ਸੁਖਚੈਨ ਹੈ ਸਿੱਧੂਪੁਰ ਜਥੇਬੰਦੀ ਤੋਂ। ਸੁਖਚੈਨ, ਕਿਵੇਂ ਦੇਖਦੇ ਹੋ ਲਗਾਤਾਰ ਇਹ ਕੀ ਰੂਪਰੇਖਾ ਬਣੀ ਸੀ ਤੇ ਹੁਣ ਪੈਦਲ ਮਾਰਚ ਕਰਨ ਦੀ ਨੌਬਤ ਆਈ?
ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ। ਪ੍ਰਸ਼ਾਸਨ ਨੇ ਆਖਿਆ ਸੀ ਵੀ ਤੁਹਾਡੇ ਸਵਾਲ ਸਾਨੂੰ ਪਾਸ ਕਰ ਦਿਓ, ਕੀ ਸਵਾਲ ਹੈ। ਅਸੀਂ ਸਵਾਲ ਪ੍ਰਸ਼ਾਸਨ ਨੂੰ ਦੱਸਤੇ, ਅੱਗੋਂ ਲੇਅਰ ਬਣਾ ਕੇ ਪ੍ਰਸ਼ਾਸਨ ਨੂੰ ਆਖਿਆ ਸੀ ਜਵਾਬ ਦਵਾ ਦਿਓ। ਆਮ ਸਵਾਲ ਸੀ ਜਿਹੜੇ ਇਹ ਸਵਾਲ ਪ੍ਰਸ਼ਾਸਨ ਨੇ ਸਾਨੂੰ ਪਹਿਲਾਂ ਲਾਰੇ 'ਚ ਰੱਖਿਆ ਵੀ ਅਸੀਂ ਕਰਾਵਾਂਗੇ, ਹੁਣ ਸਾਨੂੰ ਸ਼ਹਿਰ 'ਚ ਮਾਰਚ ਕਰਨ ਤੋਂ ਰੋਕ ਰਹੇ ਆ। ਕੀ ਉਹਨੂੰ ਆਪਦਾ ਪ੍ਰਚਾਰ ਕਰਨ ਦਾ ਹੱਕ ਹੈ ਕਿ ਸਾਨੂੰ ਆਪਦਾ ਹੱਕ ਨਹੀਂ? ਜਾਂ ਤਾਂ ਸਾਨੂੰ ਲਿਖ ਕੇ ਦੇ ਦੇਣ ਵੀ ਤੁਸੀਂ ਇਸ ਦੇਸ਼ ਦੇ ਨਾਗਰਿਕ ਨਹੀਂ, ਤੁਸੀਂ ਇੱਥੇ ਨਹੀਂ ਜਾ ਸਕਦੇ, ਤਾਂ ਅਸੀਂ ਮੰਨ ਲਾਂਗੇ, ਤੇ ਨਹੀਂ ਤਾਂ ਫਿਰ ਅਸੀਂ ਜਾਵਾਂਗੇ।
ਪ੍ਰਸ਼ਾਸਨ ਵੱਲੋਂ ਕਹਿੰਦੇ ਹੁੱਲੜਬਾਜ਼ੀ ਕਰਦੇ ਆ, ਇਹ ਉਹਨਾਂ ਦਾ ਕੰਮ ਬਣ ਗਿਆ, ਇਹ ਪਾਰਟੀਆਂ ਦੇ ਛੱਡੇ ਹੋਏ ਆ।
ਸਰਦਾਰ ਜੀ, ਅਸੀਂ ਤਾਂ ਹੀ ਇੱਕ ਲੇਅਰ ਬਣਾ ਕੇ ਕਿਸਾਨੀ ਮੁੱਦਾ ਛੱਡ ਕੇ ਇੱਕ ਮਜ਼ਦੂਰਾਂ ਦਾ ਸਵਾਲ ਕਰਿਆ ਸੀ ਵੀ ਮਜ਼ਦੂਰ ਨੂੰ ਕੀ ਦਿਹਾੜੀ ਮਿਲਦੀ ਹੈ, ਤੁਹਾਨੂੰ ਪਤਾ ਔਸਤ ਕੀ ਦਿਹਾੜੀ ਪੈਂਦੀ ਹੈ। ਇਹ ਪ੍ਰਸ਼ਾਸਨ ਨੂੰ ਇਹ ਚੋਂ ਕੋਈ ਹੁੱਲੜਬਾਜ਼ੀ ਵਾਲਾ ਤਾਂ ਦੱਸ ਦਿਓ। ਜਾਂ ਉਹਨੂੰ ਇਹ ਪੁੱਛਿਆ ਸੀ ਵੀ ਤੁਸੀਂ ਸਿਹਤ ਦੇ ਲਈ ਕੀ ਕਰਿਆ, ਵੀ 10 ਸਾਲ ਦੇ ਵਿੱਚ ਸਾਡੇ ਸਰਕਾਰੀ ਹਸਪਤਾਲ ਦੇ ਵਿੱਚ ਕੀ ਕੀ ਸਹੂਲਤ ਦਿੱਤੀ ਹੈ, ਇਹ ਕੀ ਹੁੱਲੜਬਾਜ਼ੀ ਵਾਲਾ ਸਵਾਲ ਹੈ? ਜਾਂ ਪਲੱਸ 2 ਵਾਸਤੇ ਕਿੰਨੇ ਸਕੂਲ ਖੋਲ੍ਹਤੇ ਹੈ, ਵੀ ਇਹ ਸਵਾਲ ਕੋਈ ਹੁੱਲੜਬਾਜ਼ੀ ਵਾਲੇ ਹੈ? ਜਾਂ ਅਸੀਂ ਇਹ ਪੁੱਛਿਆ ਸੀ ਵੀ ਐਮਐਸਪੀ ਸਾਡਾ ਹੱਕ ਹੈ ਕਿ ਨਹੀਂ, ਬਸ ਇਹ ਸਵਾਲ।
ਬੀਜੇਪੀ ਦੇ ਨੇਤਾ ਵੱਲੋਂ ਕਹਿੰਦੇ ਪਾਰਟੀਆਂ ਦੇ ਛੱਡੇ ਹੋਏ ਕਰਿੰਦੇ ਆ, ਇਹ ਖਰੀਦੇ ਹੋਏ ਬੰਦੇ ਆ, ਇਹ ਉਹਨਾਂ ਦੇ ਹਾਇਰ ਕੀਤੇ ਹੋਏ ਬੰਦੇ, ਤਾਂ ਇਹ ਜਗ੍ਹਾ ਜਗ੍ਹਾ ਤੇ ਵਿਰੋਧ ਕਰਦੇ ਆ।
ਨਹੀਂ ਜੀ, ਵਿਰੋਧ ਨਹੀਂ, ਅੱਜ ਵੀ ਸਵਾਲ ਕਰ ਰਹੇ ਸੀ। ਸਵਾਲਾਂ ਦੇ ਮੈਂ ਵੋਟ ਪਾਉਣੀ ਚਾਹਾਂ, ਜੇ ਬੀਜੇਪੀ ਨੂੰ ਵੋਟ ਪਾਉਣੀ ਚਾਹਾਂ, ਕਿ ਮੈਂ ਆਪਦੀ ਤਸੱਲੀ ਤਾਂ ਕਰਾਂ ਨਾ ਵੀ ਮੈਨੂੰ ਇਹ ਜਵਾਬ ਜਾਇਜ਼ ਆ ਨਾ। ਜੇ ਕੋਈ ਨਜਾਇਜ਼ ਲੱਗਦਾ ਹੈ ਤਾਂ ਸਾਨੂੰ ਦੱਸੇ ਵੀ ਆਹ ਸਵਾਲ ਨਜਾਇਜ਼ ਹੈ। ਕੀ ਇਹਨਾਂ ਨੇ, ਮੈਂ ਤਾਂ ਇਹ ਸਵਾਲ ਕਰਿਆ ਸੀ ਜੀ, ਇਹ ਗਿੱਦੜਬਾਹਾ ਦੇ ਵਿੱਚ ਦੋ ਐਂਬੂਲੈਂਸ ਦੀ ਕੋਈ ਸਹੂਲਤ ਹੈ ਜੇ ਐਮਰਜੈਂਸੀ ਦੇ ਵਿੱਚ ਮਰੀਜ਼ ਆ ਜਾਣ ਪ੍ਰਾਈਵੇਟ ਐਂਬੂਲੈਂਸ ਲਏ ਤੋਂ ਬਿਨਾਂ? ਤਾਂ ਉਹਦਾ ਜਵਾਬ ਜੇ ਸੱਚ ਹੈ ਤਾਂ ਸੱਚਾਈ ਦੱਸਣੀ ਸੀ ਨਾ, ਜੇ ਨਹੀਂ ਹੈ ਤਾਂ ਨਹੀਂ ਹੈ, ਜੇ ਹੈ ਤਾਂ ਹੈ।
ਕੀ ਲੱਗਦਾ ਪ੍ਰਸ਼ਾਸਨ ਨੇ ਧੱਕਾਸ਼ਾਹੀ ਕਰਦਾ?
ਪ੍ਰਸ਼ਾਸਨ ਨੇ ਇੱਥੇ ਦੇਖਿਆ ਵੀ ਕਿਸਾਨ ਥੋੜੇ ਆ, ਅਸੀਂ ਇੱਕ ਠਰਮੇ ਨਾਲ ਵੀ ਐਂ ਕਿਹਾ ਸੀ ਵੀ ਇਕੱਲੇ ਇਕੱਲੇ ਹੋ ਗਏ, ਇਕੱਲੇ ਇਕੱਲੇ ਸਵਾਲ ਕਰਾਂਗੇ ਵੀ ਕੋਈ ਹੁੱਲੜਬਾਜ਼ੀ ਨਾ ਹੋਵੇ, ਪ੍ਰਸ਼ਾਸਨ ਵੀ ਤੰਗ ਨਾ ਹੋਵੇ, ਅਸੀਂ ਨਾ ਹੋਵੇ। ਪਰ ਹੁਣ ਪ੍ਰਸ਼ਾਸਨ ਆਪਦਾ ਧੱਕਾ ਕਰ ਲਏ, ਅਸੀਂ ਆਪਦਾ ਕਰ ਲਾਂਗੇ, ਜੋ ਜਿਵੇਂ ਉਹਨਾਂ ਨੂੰ ਚੱਲਿਆ ਉਵੇਂ।
ਹੁਣ ਅੱਗੇ ਦੀ ਕੀ ਰਣਨੀਤੀ?
ਅੱਗੇ ਰਣਨੀਤੀ ਸ਼ਹਿਰ ਦੇ ਵਿੱਚ ਪੈਦਲ ਮਾਰਚ ਹੋਊਗਾ, ਠੀਕ ਹੈ। ਪੈਦਲ ਦੇ ਮਾਰਚ ਦੇ ਵਿੱਚ ਜਿੱਥੇ ਸਾਨੂੰ ਕੋਈ ਵੀ ਬੀਜੇਪੀ ਦਾ ਮਿਲ ਗਿਆ, ਅਸੀਂ ਮੁਰਦਾਬਾਦ ਜਿੰਦਾਬਾਦ ਦੇ ਨਾਅਰੇ ਲਾਵਾਂਗੇ ਤੇ ਵਿਰੋਧ ਕਰਾਂਗੇ।